ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ 8 ਸੰਕੇਤਾਂ ਦੇ ਬਾਰੇ ਜੋ ਜੋ ਦੱਸਦੇ ਆ ਕਿ ਵਾਹਿਗੁਰੂ ਅਕਾਲ ਪੁਰਖ ਜੀ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਸਾਡੇ ਉੱਤੇ ਕਿਰਪਾ ਹੋ ਰਹੀ ਆ ਕਿਉਂਕਿ ਸੰਗਤ ਜੀ ਆਪਾਂ ਜਦੋਂ ਵੀ ਕੋਈ ਪਾਠ ਪੂਜਾ ਕਰਦੇ ਆ ਜਾਂ ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਕਰਦੇ ਆ ਤਾਂ ਮਨ ਦੇ ਵਿੱਚ ਕੀ ਇੱਛਾ ਹੁੰਦੀ ਆ ਇਹ ਭਾਵਨਾ ਹੁੰਦੀ ਆ ਕਿ ਮੇਰੇ ਇਸ ਕੰਮ ਤੋਂ ਮੇਰੇ ਪਰਮ ਪਿਤਾ ਪਰਮਾਤਮਾ ਜੀ ਖੁਸ਼ ਹੋਣ ਮੇਰੇ ਤੇ ਉਹ ਕਿਰਪਾ ਕਰਨ ਤਾਂ ਜਦੋਂ ਵੀ ਆਪਾਂ ਉਹ ਨੇਕ ਕੰਮ ਕਰਦੇ ਆ ਪਾਠ ਪੂਜਾ ਕਰਦੇ ਆ ਤਾਂ ਫਿਰ ਪਤਾ ਕਿੰਜ ਲੱਗੇ ਮੇਰੇ ਇਸ ਕੰਮ ਤੋਂ ਮੇਰੇ ਵਾਹਿਗੁਰੂ ਜੀ ਖੁਸ਼ ਹੋਏ ਨੇ ਮੇਰੇ ਤੇ ਕਿਰਪਾ ਕਰ ਰਹੇ ਨੇ ਤਾਂ ਬਸ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ 8 ਸੰਕੇਤਾਂ ਬਾਰੇ ਆਪਾਂ ਗੱਲ ਕਰਨ ਜਾ ਰਹੇ ਆ ਇਹ 8 ਸੰਕੇਤ ਦੱਸਦੇ ਆ ਕਿ ਵਾਹਿਗੁਰੂ ਜੀ ਦੀ ਤੁਹਾਡੇ ਉੱਤੇ ਕਿਰਪਾ ਹੋ ਰਹੀ ਹੈ ਜਾਂ ਫਿਰ ਨਹੀਂ ਹੋ ਰਹੀ ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਵਿਚਾਰ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਆ ਇਹੇ ਕਮਾਈ ਵਾਲੇ ਸੰਤਾਂ ਮਹਾਂਪੁਰਖਾਂ ਦੇ ਪਾਸੋਂ ਸੁਨੇਹ ਹਨ ਇਸ ਕਰਕੇ ਆਪਾਂ ਅੱਜ ਕਰਕੇ ਸੰਗਤ ਜੀ ਸਾਡੀ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹੇ ਮੈਸੇਜ ਹੋਰ ਵੀ ਪੈਣ ਪ੍ਰਾਵਾਂ ਤੱਕ ਪਹੁੰਚ ਸਕੇ ਅਤੇ ਹੋਰ ਵੀ ਸੰਗਤਾਂ ਗੁਰੂ ਦੇ ਨਾਲ ਗੁਰਬਾਣੀ ਦੇ ਨਾਲ ਜੁੜ ਸਕਣ ਕਿਉਂਕਿ ਸੰਗਤ ਜੀ ਸਾਡਾ ਵੀਡੀਓ ਬਣਾਉਂਦਾ ਇਹੀ ਮਕਸਦ ਹੁੰਦਾ ਹੈ ਕਿ ਵਾਦਤੋ ਵਾਦ ਸੰਗਤਾਂ ਗੁਰੂ ਦੇ ਨਾਲ ਜੁੜਾ ਨਾ ਗੁਰਬਾਣੀ ਦੇ ਨਾਲ ਜੁੜਾ ਨਾ ਇਸ ਲਈ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਨੂੰ ਅੱਗੇ ਵੀ ਵਾਦਤੋ ਵਾਦ ਸ਼ੇਅਰ ਕਰਿਆ ਕਰੋ ਤਾਂ ਆਓ ਸੰਗਤ ਜੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾ ਸੰਕੇਤ ਮਹਾਪੁਰਖ ਜੀ ਦੱਸਦੇ ਨੇ ਕਿ ਜਦੋਂ ਤੁਹਾਡੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਦਇਆ ਭਾਵਨਾ ਹੋਣ ਲੱਗੇ ਤਾਂ ਸਮਝੋ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ ਕਿਉਂਕਿ ਵਾਹਿਗੁਰੂ ਜੀ ਜਦੋਂ ਕਿਸੇ ਤੇ ਖੁਸ਼ ਹੁੰਦੇ ਆ ਨਾ ਜਦੋਂ ਕਿਸੇ ਤੇ ਕਿਰਪਾ ਕਰਦੇ ਆ ਤਾਂ ਉਸ ਬੰਦੇ ਨੂੰ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਨੇ ਵਾਹਿਗੁਰੂ ਜੀ ਦੇ ਗੁਣਾਂ ਦੇ ਮੁਤਾਬਕ ਇਨਸਾਨ ਦੇ ਅੰਦਰ ਵੀ ਤਰਸ ਦੀ ਦਇਆ ਭਾਵਨਾ ਹੋਣੀ ਸ਼ੁਰੂ ਹੋ ਜਾਂਦੀ ਆ ਕਿਉਂਕਿ ਸਾਡੇ ਪਰਮ ਪਿਤਾ ਪਰਮਾਤਮਾ ਬਹੁਤ ਦਿਆਲੂ ਨੇ ਬੜੇ ਕਿਰਪਾਲੂ ਨੇ ਸਾਡੇ ਲੱਖਾਂ ਅਪਰਾਧਾਂ ਨੂੰ ਵੀ ਮaaf ਕਰ ਦਿੰਦੇ ਨੇ ਸਾਡੀਆਂ ਕਿੰਨੀਆਂ ਗਲਤੀਆਂ ਨੂੰ ਮaaf ਕਰ ਦਿੰਦੇ ਨੇ ਤਾਂ ਬਸ ਫਿਰ ਜਦੋਂ ਇਹ ਭਾਵਨਾ ਮਨ ਦੇ ਵਿੱਚ ਆਉਣ ਲੱਗੇ ਤਾਂ ਸਮਝਿਓ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਆ ਤੇ ਇਹ ਤਰਸ ਦਇਆ ਦੀ ਭਾਵਨਾ ਸਿਰਫ ਲੋੜਵੰਦਾਂ ਦੇ ਪ੍ਰਤੀ ਨਹੀਂ ਬਲਕਿ ਮਾੜੇ ਤੋਂ ਮਾੜੇ ਬੰਦੇ ਦੇ ਉੱਤੇ ਵੀ ਜੇਕਰ ਤੁਹਾਨੂੰ ਤਰਸ ਆ ਰਿਹਾ ਹੈ ਤਾਂ ਸਮਝਿਓ ਵਾਹਿਗੁਰੂ ਜੀ ਦੀ ਕਿਰਪਾ ਹੈ ਦੂਸਰਾ ਮਹਾਪੁਰਖ ਜੀ ਕਹਿੰਦੇ ਵੀ ਜੇਕਰ ਵੱਡੇ ਤੋਂ ਵੱਡੇ ਕਲੇਸ਼ੀ ਬੰਦੇ ਦੇ ਨਾਲ ਰਹਿ ਕੇ ਵੀ ਤੁਹਾਡਾ ਮਨ ਸ਼ਾਂਤ ਆ ਤਾਂ ਇਹ ਵੀ ਵਾਯੂਗੁਰੂ ਜੀ ਦੀ ਕਿਰਪਾ ਹੈ ਵੱਡੇ ਤੋਂ ਵੱਡੇ ਅਪਰਾਧੀ ਦੇ ਲਈ ਵੀ ਤੁਹਾਡੇ ਮਨ ਦੇ ਵਿੱਚ ਮਾਫੀ ਦੀ ਭਾਵਨਾ ਹੈ ਇਹ ਵੀ ਵਾਯੂਗੁਰੂ ਜੀ ਦੀ ਕਿਰਪਾ ਹੈ ਤੁਸੀਂ ਆਪਣੇ ਗੁੱਸੇ ਨੂੰ ਕਾਬੂ ਕਰ ਲਿਆ ਹੈ ਇਹ ਵੀ ਵਾਯੂਗੁਰੂ ਜੀ ਦੀ ਹੀ ਕਿਰਪਾ ਹੈ ਤੇ ਤੀਸਰਾ ਮਹਾਪੁਰਖ ਜੀ ਕਹਿੰਦੇ ਜਦੋਂ ਕਿਸੇ ਦੇ ਪ੍ਰਤੀ ਦੋਸ਼ ਦਰਸ਼ਨ ਨਾ ਕਰਨਾ ਵੀ ਵਾਹਿਗੁਰੂ ਜੀ ਦੀ ਕਿਰਪਾ ਹੈ ਕਿਸੇ ਨੂੰ ਦੋਸ਼ ਦਰਸ਼ਨ ਤੋਂ ਭਾਵ ਕਿ ਜਦੋਂ ਅਸੀਂ ਕਿਸੇ ਦੀ ਔਗਣਾਂ ਨੂੰ ਛੱਡ ਕੇ ਉਹਦੇ ਗੁਨਾਹ ਨੂੰ ਦੇਖਣ ਲੱਗ ਜਾਈਏ ਵੈਸੇ ਤਾਂ ਕਈ ਲੋਕਾਂ ਦਾ ਸੁਭਾਅ ਮੱਖੀ ਵਰਗਾ ਹੁੰਦਾ ਹੈ ਮੱਖੀ ਦਾ ਸੁਭਾਅ ਹੈ ਨਾ ਉਹ ਚੰਗੀ ਥਾਂ ਨੂੰ ਛੱਡ ਕੇ ਗੰਦੀ ਥਾਂ ਤੇ ਬੈਠਦੀ ਆ ਸਾਡੇ ਸਰੀਰ ਉੱਤੇ ਵੀ ਤੁਸੀਂ ਇਹ ਗੱਲ ਨੋਟ ਕੀਤੀ ਨਹੀਂ ਕਿ ਕਿਤੇ ਜ਼ਖਮ ਹੋ ਜਾਵੇ ਤਾਂ ਸਾਡੀ ਬਾਕੇ ਸਾਰੇ ਸਾਫ ਸੁਥਰੇ ਸਰੀਰ ਨੂੰ ਛੱਡ ਕੇ ਉਹਨੇ ਜ਼ਖਮ ਤੇ ਹੀ ਬੈਠਣਾ ਹੈ ਤਾਂ ਕੁਝ ਲੋਕਾਂ ਦਾ ਸੁਭਾਅ ਵੀ ਇਦਾਂ ਦਾ ਹੀ ਹੁੰਦਾ ਹੈ ਕਿ ਉਹ ਬੰਦੇ ਦੇ ਗੁਣਾ ਨੂੰ ਛੱਡ ਕੇ ਉਹਦੇ ਔਗਣਾ ਵੱਲ ਦੇਖਦੇ ਨੇ ਉਹਦੀਆਂ ਕਮੀਆਂ ਵੱਲ ਦੇਖਦੇ ਨੇ ਪਰ ਜੇਕਰ ਤੁਸੀਂ ਔਗਣਾ ਨੂੰ ਨਕਾਰ ਕੇ ਕਿਸੇ ਦੇ ਗੁਣਾ ਵੱਲ ਦੇਖ ਰਹੇ ਹੋ ਗੁਣਾ ਦੀ ਤਾਰੀਫ਼ ਕਰਦੇ ਪਏ ਹੋ ਤਾਂ ਇਹ ਵੀ ਵਾਹਿਗੁਰੂ ਜੀ ਦੀ ਹੀ ਕਿਰਪਾ ਹੈ ਉਸ ਤੋਂ ਬਾਅਦ ਸੰਗਤ ਜੀ ਚੌਥਾ ਗੁਣ ਮਹਾਪੁਰਖ ਜੀ ਕਹਿੰਦੇ ਜਦੋਂ ਬੰਦਾ ਅੰਦਰੋਂ ਤੇ ਬਾਹਰੋਂ ਸੁਚਮਤਾਰ ਕਰਨ ਲੱਗ ਜਾਵੇ ਪਵਿੱਤਰਤਾ ਰੱਖਣ ਲੱਗ ਜਾਵੇ ਬਾਹਰ ਦੀ ਸੂਚਤਾ ਪਵਿੱਤਰਤਾ ਕੀ ਹੈ ਕਿ ਆਪਾਂ ਆਪਣੇ ਸਰੀਰ ਦੀ ਸਾਫ਼ ਸਫਾਈ ਰੱਖਦੇ ਹਾਂ ਸਾਫ਼ ਸੁਥਰੇ ਕੱਪੜੇ ਪਾਉਨੇ ਆ ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਬਾਹਰੀ ਰੂਪ ਦੇ ਵਿੱਚ ਅਸੀਂ ਬਹੁਤ ਮਿੱਠਾ ਮਿੱਠਾ ਬੋਲਦੇ ਹਾਂ ਤੇ ਅੰਦਰ ਦੀ ਪਵਿੱਤਰਤਾ ਕੀ ਹੈ ਜਦੋਂ ਸਾਡਾ ਮਨ ਸਾਫ਼ ਹੋਣ ਲੱਗੇ ਇਦਾ ਮਤਲਬ ਬੰਦਾ ਅੰਦਰੋਂ ਤੇ ਬਾਹਰੋਂ ਪਵਿੱਤਰ ਹੋ ਰਿਹਾ ਹੈ ਤਾਂ ਵਾਿਗਰੂ ਜੀ ਦੀ ਕਿਰਪਾ ਹੈ ਉਸ ਤੋਂ ਬਾਅਦ ਪੰਜਵਾਂ ਸੰਕੇਤ ਮਹਾਪੁਰਖ ਜੀ ਦਾਸ ਦੇ ਨੇ ਕਿ ਜਦੋਂ ਇਨਸਾਨ ਹਰ ਕੰਮ ਨੂੰ ਕਰਨ ਵੇਲੇ ਸੁਚੇਤ ਰਹਿਣ ਲੱਗੇ ਭਾਵ ਕਿ ਹਰ ਕੰਮ ਕਰਨ ਤੋਂ ਪਹਿਲਾਂ ਇਹ ਸੋਚੇ ਕਿ ਮੇਰਾ ਕੀ ਕੰਮ ਕਿਤੇ ਮੈਨੂੰ ਵਾਿਗਰੂ ਜੀ ਦੇ ਚਰਨਾਂ ਤੋਂ ਦੂਰ ਨਾ ਕਰ ਦੇਵੇ ਸੁਚੇਤ ਰਹਿ ਕੇ ਕੰਮ ਕਰਨ ਲੱਗੇ ਤਾਂ ਸਮਝੋ ਵਾਿਗਰੂ ਜੀ ਦੀ ਕਿਰਪਾ ਹੋ ਰਹੀ ਹੈ ਜਦੋਂ ਕੰਮ ਕਰਨ ਲੱਗਿਆਂ ਇਹ ਸੋਚੇ ਕਿ ਇਹ ਕੰਮ ਮੈਨੂੰ ਮੇਰੀ ਭਜਨ ਬੰਦਗੀ ਤੋਂ ਦੂਰ ਨਾ ਕਰ ਦੇਵੇ ਤਾਂ ਵਾਹਿਗੁਰੂ ਜੀ ਦੀ ਕਿਰਪਾ ਹੈ ਉਸ ਤੋਂ ਬਾਅਦ ਛੇਵਾਂ ਸੰਕੇਤ ਜਦੋਂ ਕੋਈ ਮਨੁੱਖ ਸਤਗੁਰ ਸਚੇ ਪਾਸ਼ਾ ਜੀ ਦਾ ਨਾਮ ਜਪ ਦੇ ਭਜਨ ਬੰਦਗੀ ਕਰਕੇ ਵਾਹਿਗੁਰੂ ਜੀ ਦੇ ਅੱਗੇ ਮੰਗਣਾ ਛੱਡ ਦੇਵੇ ਕਿਉਂਕਿ ਸੰਤ ਜੀ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇੰਜ ਲੱਗਦਾ ਹੈ ਕਿ ਜਿਵੇਂ ਪਰਮਾਤਮਾ ਦਾ ਨਾਮ ਸਿਰਫ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਾਉਣ ਦੇ ਲਈ ਹੀ ਜਪਣਾ ਜ਼ਰੂਰੀ ਆ ਪਰ ਜਦੋਂ ਜਾਪ-ਜਾਪ ਕੇ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ ਤਾਂ ਫਿਰ ਮਨ ਦੀਆਂ ਇਛਾਵਾਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਫਿਰ ਬੰਦਾ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ ਦਾਵਾ ਕਰਨਾ ਛੱਡ ਦਿੰਦਾ ਹੈ ਇਹ ਨਹੀਂ ਕਹਿੰਦਾ ਕਿ ਮੈਂ ਇੰਨਾ ਪਾਠ ਕੀਤਾ ਮੈਨੂੰ ਆਹ ਦੇ ਦਿਓ ਤਾਂ ਜੇਕਰ ਉਹ ਭਜਨ ਬੰਦਗੀ ਕਰਕੇ ਪਾਠ ਪੂਜਾ ਕਰਕੇ ਨੇਕ ਕੰਮ ਕਰਕੇ ਕੁਝ ਮੰਗਦਾ ਹੈ ਤਾਂ ਉਹਦੇ ਬਦਲੇ ਵੀ ਨਾਮ ਦੀ ਦਾਤ ਮੰਗਦਾ ਹੈ ਸੇਵਾ ਦੀ ਦਾਤ ਮੰਗਦਾ ਹੈ ਸਰਬੱਤ ਦੇ ਭਲੇ ਲਈ ਕੁਝ ਮੰਗਦਾ ਹੈ ਆਪਣੇ ਲਈ ਮੰਗਣਾ ਛੱਡ ਦਿੰਦਾ ਹੈ ਮਹਾਪੁਰਖ ਜੀ ਕਹਿੰਦੇ ਪਰਮਾਤਮਾ ਦੀ ਕਿਰਪਾ ਹੈ ਤੇ ਸਤਵੀਂ ਨਿਸ਼ਾਨੀ ਇਹ ਆ ਕਿ ਉਹ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖ ਸੁੱਖ ਦੇ ਵਿੱਚ ਸਥਿਰ ਰਹਿੰਦਾ ਹੈ ਜੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਇਆ ਹੈ ਤਾਂ ਉਹ ਪਰਮ ਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਦਾ ਉਹਨੂੰ ਆਪਣਾ ਕਰਮ ਸਮਝ ਕੇ ਸਵੀਕਾਰ ਕਰਦਾ ਹੈ ਜਿਉਂ ਦੀ ਜ਼ਿੰਦਗੀ ਦੇ ਵਿੱਚ ਸੁੱਖ ਆਇਆ ਸੋਖ ਨੂੰ ਪਾ ਕੇ ਉਹ ਮਾਨ ਸਨਮਾਨ ਨੂੰ ਪਾ ਕੇ ਹਉਮੈ ਹੰਕਾਰ ਵਿੱਚ ਨਹੀਂ ਆਉਂਦਾ ਬਲਕਿ ਪਰਮ ਪਿਤਾ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦਾ ਹੈ ਕਿ ਪਰਮਾਤਮਾ ਜੀਏ ਤੁਹਾਡੀ ਕਿਰਪਾ ਹੈ ਤੁਹਾਡਾ ਹੀ ਤਰਸ ਹੈ ਉਸ ਤੋਂ ਬਾਅਦ ਮਹਾਪੁਰਖ ਜੀ 8ਵਾਂ ਸੰਕੇਤ ਦੱਸਦੇ ਨੇ ਕਿ ਜਦੋਂ ਮਨੁੱਖ ਨੂੰ ਨਾਮ ਮਿੱਠਾ ਲੱਗਣ ਲੱਗੇ ਉਹਦਾ ਨਾਮ ਜਪਣ ਨੂੰ ਮਨ ਕਰੇ ਨਾਮ ਜਪ ਜਪ ਕੇ ਉਹਨੂੰ ਆਨੰਦ ਆਵੇ ਤਾਂ ਸਮਝੋ ਇਹ ਵਾਹਿਗੁਰੂ ਜੀ ਦੀ ਹੀ ਕਿਰਪਾ ਹੈ ਯੋਗੇ ਸੰਗਤ ਜੀ ਵਾਹਿਗੁਰੂ ਜੀ ਦਾ ਨਾਮ ਵੀ ਆਪਾਂ ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਜਪ ਸਕਦੇ ਕੋਈ ਵੀ ਨੇਕ ਕੰਮ ਆਪਾਂ ਉਹਨਾਂ ਦੀ ਕਿਰਪਾ ਤੋਂ ਬਿਨਾਂ ਨਹੀਂ ਕਰ ਸਕਦੇ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ ਉੱਠ ਕੇ ਨਾਮ ਜਪ ਰਹੇ ਹੋ ਜਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਉਸ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਹੇ ਹੋ ਭਜਨ ਬੰਦਗੀ ਕਰ ਰਹੇ ਹੋ ਕੋਈ ਨੇਕ ਕੰਮ ਕਰ ਰਹੇ ਹੋ ਕੋਈ ਸੇਵਾ ਕਰ ਰਹੇ ਹੋ ਤਾ ਸਮਝੋਏ ਵਾਇਗਰੂ ਅਕਾਲ ਪੁਰਖ ਜੀ ਦਾ ਪਰਮ ਪਿਤਾ ਪਰਮਾਤਮਾ ਜੀ ਦਾ ਤੁਹਾਡੇ ਤੇ ਤਰਸ ਬਣਿਆ ਹੈ ਤੁਹਾਡੇ ਉਤੇ ਕਿਰਪਾ ਹੋ ਰਹੀ ਆ ਉਹ ਖੁਦ ਪ੍ਰੇਰਣਾ ਦੇ ਕੇ ਤੁਹਾਡੇ ਤੋਂ ਨੇਕ ਕੰਮ ਕਰਵਾ ਰਿਹਾ ਉਹਦੇ ਲਈ ਵਾਇਗਰੂ ਜੀ ਦਾ ਪਰਮ ਪਿਤਾ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਸੋ ਸਾਧ ਸੰਗਤ ਜੀ ਮਹਾਪੁਰਖ ਜੀ ਇਹ ਅੱਠ ਸੰਕੇਤ ਦੱਸਦੇ ਨੇ ਜਿਨ੍ਹਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਾਡੇ ਉੱਤੇ ਵਾਇਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹੋ ਰਹੀ ਆ ਜੇ ਇਹ ਕਿਰਪਾ ਹੋ ਰਹੀ ਹੈ ਤਾਂ ਵਾਇਗੁਰੂ ਜੀ ਦਾ ਸ਼ੁਕਰਾਨਾ ਕਰੋ ਤੇ ਜੇ ਹਜੇ ਵਾਇਗੁਰੂ ਜੀ ਦੀ ਕਿਰਪਾ ਤੋਂ ਦੂਰ ਆ ਤਾਂ ਰੋਜ਼-ਰੋਜ਼ ਨਾਮ ਜਪੋ ਭਜਨ ਬੰਦਗੀ ਕਰੋ ਹਾਸਿਲ ਕਰੋ ਤੇ ਵਾਇਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸਾਡੇ ਤੇ ਕਿਰਪਾ ਕਰੋ ਤਾਂ ਜੋ ਅਸੀਂ ਵਾਇਗੁਰੂ ਜੀ ਦਾ ਨਾਮ ਜਪ ਸਕੀਏ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜੋ ਤੇ ਹਮੇਸ਼ਾ ਵਾਹਿਗੁਰੂ ਅਗੇ ਅਰਦਾਸ ਬੇਨਤੀ ਕਰੋ ਕਿ ਸਾਨੂੰ ਇਹ ਸਮੱਤ ਬਖਸ਼ੋ ਤੇ ਸਾਡੇ ਬੱਚਿਆਂ ਨੂੰ ਵੀ ਸਮੱਤ ਬਖਸ਼ੋ ਗੁਰਸਖੀ ਜੀਵਨ ਨਾਮ ਦਾਣ ਦੀ ਦਾਤ ਬਖਸ਼ੋ ਤਾਂ ਵਾਹਿਗੁਰੂ ਜੀ ਸਾਡੇ ਸਾਰੇ ਕਾਰਜ ਸਿੱਧ ਕਰਨਗੇ ਸੋ ਸਾਧ ਸੰਗਤ ਜੀ ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲੈ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ